ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਇਸ ਸ਼ੋਅ ਦੇ ਵਿੱਚ ਅਸੀਂ ਹਰ ਰੋਜ਼ ਤੁਹਾਨੂੰ ਹਾਸੇ ਅਤੇ ਗਲੈਮਰ ਦੀ ਦੁਨੀਆ ਦੇ ਦੌਰੇ ਤੇ ਲੈ ਕੇ ਜਾਂਦੇ ਹਾਂ, ਪਰ ਅੱਜ ਮਨੋਰੰਜਨ ਦੀ ਦੁਨੀਆ ਵੀ ਗਮ ਦੇ ਵਿੱਚ ਹੈ, ਕਿਉਂਕਿ ਪਹਿਲਗਾਮ ਦੇ ਵਿੱਚ ਜੋ ਕੁਝ ਵੀ ਵਾਪਰਿਆ ਉਸਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਆਓ ਅੱਜ ਦੀਆਂ ਐਂਟਰਟੇਨਮੈਂਟ ਦੀਆਂ ਵੱਡੀਆਂ ਖਬਰਾਂ ਤੇ ਨਜ਼ਰ ਮਾਰੀਏ, ਜਿੱਥੇ ਅਸੀਂ ਗਲੈਮਰ ਦੀ ਦੁਨੀਆ ਤੇ ਗੱਲ ਕਰਾਂਗੇ ਜੋ ਅੱਜ ਗਮਗੀਨ ਹੈ। ਤਾਂ ਅੱਜ ਗੱਲ ਕਰਾਂਗੇ ਪਾਕਿਸਤਾਨੀ ਅਦਾਕਾਰ ਦੀ ਫਿਲਮ ਦੀ ਰਿਲੀਜ਼ ਨੂੰ ਲੈ ਕੇ ਭੜਕੇ ਲੋਕ, ਫਿਰ ਗੱਲ ਕਰਾਂਗੇ ਦੋ ਦਿਨ ਪਹਿਲਾਂ ਹਮਲੇ ਵਾਲੀ ਥਾਂ ਤੇ ਘੁੰਮ ਰਹੀ ਸੀ ਟੀਵੀ ਦੀ ਇਹ ਮਸ਼ਹੂਰ ਨੂੰਹ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਪਹਿਲਗਾਮ ਹਮਲੇ ਨੂੰ ਲੈ ਕੇ ਬਾਲੀਵੁੱਡ ਸਟਾਰਸ ਦਾ ਫੁੱਟ ਪਿਆ ਗੁੱਸਾ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨੀ ਅਦਾਕਾਰ ਫਵਾਦ ਖਾਨ ਅਤੇ ਬਾਲੀਵੁੱਡ ਦੀ ਅਦਾਕਾਰਾ ਵਾਣੀ ਕਪੂਰ ਸਟਾਰਰ ਅਪਕਮਿੰਗ ਫਿਲਮ ਅਬੀਰ ਗੁਲਾਲ ਮੁਸੀਬਤਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਅਸਲ ਦੇ ਵਿੱਚ ਲੋਕ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਇਸ ਫਿਲਮ ਤੇ ਬੈਨ ਲਗਾਉਣ ਦੀ ਮੰਗ ਕਰ ਰਹੇ ਨੇ। ਪਹਿਲਗਾਮ ਅੱਤਵਾਦੀ ਹਮਲੇ ਤੋਂ ਨਾਰਾਜ਼ ਹੋਏ ਲੋਕ ਫਵਾਦ ਖਾਨ ਅਤੇ ਉਹਨਾਂ ਦੀ ਫਿਲਮ ਅਬੀਰ ਗੁਲਾਲ ਨੂੰ ਦੇਸ਼ ਦੇ ਵਿੱਚ ਬੈਨ ਕਰਨ ਦੀ ਮੰਗ ਕਰ ਰਹੇ ਨੇ। ਫਿਲਮ ਦੇ ਵਿੱਚ ਉਹਨਾਂ ਦੇ ਅਪੋਜ਼ਿਟ ਵਾਣੀ ਕਪੂਰ ਹੈ। ਪਾਕਿਸਤਾਨੀ ਅਦਾਕਾਰ ਫਵਾਦ ਖਾਨ ਲੰਮੇ ਸਮੇਂ ਬਾਅਦ ਬਾਲੀਵੁੱਡ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ। ਉਹਨਾਂ ਦੀ ਅਤੇ ਵਾਣੀ ਕਪੂਰ ਦੀ ਇਹ ਫਿਲਮ ਅਬੀਰ ਗੁਲਾਲ ਜਲਦ ਹੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਫਵਾਦ ਖਾਨ ਦੀ ਵਾਪਸੀ ਨੂੰ ਲੈ ਕੇ ਲੋਕਾਂ ਦੇ ਵਿੱਚ ਗੁੱਸਾ ਫੁੱਟ ਪਿਆ। ਉਹ ਕਹਿ ਰਹੇ ਨੇ ਕਿ ਜਿਸ ਦੇਸ਼ ਦੇ ਲੋਕਾਂ ਨੇ ਸਾਡੇ ਸੈਲਾਨੀਆਂ ਤੇ ਗੋਲੀਆਂ ਚਲਾਈਆਂ, ਉਹਨਾਂ ਦੇ ਕਲਾਕਾਰਾਂ ਦੀਆਂ ਫਿਲਮਾਂ ਇੱਥੇ ਰਿਲੀਜ਼ ਨਹੀਂ ਹੋਣਗੀਆਂ, ਇੱਥੇ ਨਹੀਂ ਦਿਖਾਈਆਂ ਜਾਣਗੀਆਂ। ਤਾਂ ਇੱਕ ਯੂਜ਼ਰ ਨੇ ਲਿਖਿਆ ਕਿ ਜੇਕਰ ਫਵਾਦ ਖਾਨ ਗਲਤੀ ਦੇ ਨਾਲ ਜਨਤਾ ਦੇ ਹੱਥ ਲੱਗ ਜਾਂਦੇ ਨੇ ਤਾਂ ਪਹਿਲਗਾਮ ਦੀ ਜਨਤਾ ਨੂੰ ਆਪਣਾ ਸਾਰਾ ਗੁੱਸਾ ਜਿਹੜਾ ਹੈ ਉਹਨਾਂ ਤੇ ਕੱਢਣਾ ਚਾਹੀਦਾ। ਸਿਰਫ ਇੱਕ ਗਦਾਰ ਹੀ ਹੋਵੇਗਾ ਜੋ ਇਹਨਾਂ ਦੀ ਫਿਲਮ ਦੇਖਣ ਜਾਵੇਗਾ। ਇਸ ਤੋਂ ਬਾਅਦ ਹਾਨੀਆ ਆਮਿਰ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ, ਕਿਉਂਕਿ ਉਹ ਦਿਲਜੀਤ ਦੀ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਟੀਵੀ ਦੀ ਮਸ਼ਹੂਰ ਨੂੰਹ ਸਸੁਰਾਲ ਸਿਮਰ ਕਾ ਦੇ ਬਿਗ ਬੋਸ ਵਰਗੇ ਰਿਐਲਿਟੀ ਸ਼ੋਅ ਦਾ ਹਿੱਸਾ ਰਹਿ ਚੁੱਕੇ ਦੀਪਿਕਾ ਕੱਕੜ ਨੂੰ ਆਪਣੇ ਇੱਕ ਇੰਸਟਾਗ੍ਰਾਮ ਪੋਸਟ ਦੇ ਲਈ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੇ ਕਿ ਆਪਣੀ ਸੁਰੱਖਿਆ ਦੇ ਨਾਲ-ਨਾਲ ਉਹਨਾਂ ਨੇ ਸਟੋਰੀ ਦੇ ਵਿੱਚ ਕੁਝ ਅਜਿਹਾ ਲਿਖਿਆ ਜਿਸ ਨੂੰ ਵੇਖ ਕੇ ਲੋਕਾਂ ਨੇ ਉਹਨਾਂ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਤੇ ਲੋਕ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕਰ ਰਹੇ ਨੇ। ਤਿੰਨ ਦਿਨ ਪਹਿਲਾਂ ਹੀ ਦੀਪਿਕਾ ਕੱਕੜ ਆਪਣੇ ਪਤੀ ਸ਼ੋਏਬ ਇਬਰਾਹਿਮ ਅਤੇ ਬੇਟੇ ਰੋਹਾਨ ਦੇ ਨਾਲ ਛੁੱਟੀਆਂ ਬਿਤਾਉਣ ਜੰਮੂ ਕਸ਼ਮੀਰ ਪਹੁੰਚੀ ਸੀ। ਅਦਾਕਾਰਾ ਨੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਤੇ ਆਪਣੇ ਸਫ਼ਰ ਦੀਆਂ ਕਈ ਖੂਬਸੂਰਤ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀ, ਜਿਸ ਤੋਂ ਬਾਅਦ ਫੈਨਸ ਨੂੰ ਚਿੰਤਾ ਸੀ ਕਿ ਕੀ ਅਦਾਕਾਰਾ ਤੇ ਉਹਨਾਂ ਦਾ ਪਰਿਵਾਰ ਸੁਰੱਖਿਅਤ ਹੈ ਜਾਂ ਨਹੀਂ। ਤਾਂ ਦੀਪਿਕਾ ਕੱਕੜ ਦੀ ਸਟੋਰੀ ਦੇ ਵਿੱਚ ਜਿਸ ਚੀਜ਼ ਨੂੰ ਵੇਖ ਕੇ ਲੋਕ ਗੁੱਸੇ ਦੇ ਵਿੱਚ ਆ ਗਏ, ਉਹ ਹੈ ਉਹਨਾਂ ਦੇ ਨਵੇਂ ਵਲੋਗ ਦੀ ਪ੍ਰਮੋਸ਼ਨ। ਤਾਂ ਸੈਲੈਬ੍ਰਿਟੀ ਮਾਸਟਰ ਸ਼ੈਫ ਅਦਾਕਾਰਾ ਦੀ ਲਾਪਰਵਾਹੀ ਲੋਕਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਆਈ, ਜਿਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਟ੍ਰੋਲ ਕੀਤਾ ਜਾ ਰਿਹਾ ਹੈ। ਹੁਣ ਆਓ ਬਾਲੀਵੁੱਡ ਦੇ ਉਹਨਾਂ ਚਿਹਰਿਆਂ ਦੇ ਵੱਲ ਆਉਂਦੇ ਹਾਂ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਅਤੇ ਦਿਲ ਦੇ ਵਿੱਚ ਗੁੱਸਾ ਹੈ। ਅਕਸ਼ੇ ਕੁਮਾਰ, ਸੰਜੇ ਦੱਤ ਅਤੇ ਅਨੁਪਮ ਖੇਰ, ਇਹਨਾਂ ਤਿੰਨਾਂ ਸਿਤਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਜੋ ਕਿਹਾ ਉਸ ਨੂੰ ਪੂਰਾ ਦੇਸ਼ ਹੁਣ ਮਹਿਸੂਸ ਕਰ ਰਿਹਾ ਹੈ। ਅਕਸ਼ੇ ਕੁਮਾਰ ਨੇ ਲਿਖਿਆ ਕਿ ਬੇਕਸੂਰਾਂ ਨੂੰ ਮਾਰਨਾ ਹੈਵਾਨੀਅਤ ਹੈ। ਸੰਜੇ ਦੱਤ ਨੇ ਕਿਹਾ ਕਿ ਇਸ ਨੂੰ ਮਾਫ ਨਹੀਂ ਕੀਤਾ ਜਾਵੇਗਾ, ਸਾਨੂੰ ਢੁਕਵਾਂ ਜਵਾਬ ਦੇਣਾ ਪਵੇਗਾ। ਤੇ ਅਨੁਪਮ ਖੇਰ ਵੀ ਲਾਈਵ ਵੀਡੀਓ ਦੇ ਵਿੱਚ ਰੋ ਪਏ, ਕਿਹਾ ਕਿ ਅੱਜ ਸ਼ਬਦ ਨਪੁੰਸਕ ਹਨ। ਤਾਂ ਕੰਗਨਾ ਰਣੌਤ ਨੇ ਇੱਕ ਤਸਵੀਰ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਤਵਾਦ ਦਾ ਵੀ ਇੱਕ ਧਰਮ ਹੁੰਦਾ ਹੈ ਅਤੇ ਪੀੜਤਾਂ ਦਾ ਵੀ ਧਰਮ ਹੈ। ਸਾਡੇ ਸਟਾਰ ਕਪਲ ਵਿਰਾਟ ਕੋਹਲੀ ਅਤੇ ਅਨੁਸ਼ਕਾ ਸ਼ਰਮਾ ਨੇ ਵੀ ਸੋਗ ਦਾ ਪ੍ਰਗਟਾਵਾ ਕੀਤਾ ਹੈ। ਵਿਰਾਟ ਅਤੇ ਅਨੁਸ਼ਕਾ ਨੇ ਆਪਣੇ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕਰਕੇ ਦੁੱਖ ਸਾਂਝਾ ਕੀਤਾ। ਇਸ ਹਮਲੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਗੁੱਸਾ ਤੇ ਸਰਕਾਰ ਤੋਂ ਇਸ ਤੇ ਸਖਤ ਕਾਰਵਾਈ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਸਿਆਸਤ ਤੋਂ ਲੈ ਕੇ ਬਿਜ਼ਨਸ ਤੱਕ, ਮਨੋਰੰਜਨ ਤੋਂ ਲੈ ਕੇ ਖੇਡਾਂ ਤੱਕ, ਸਾਰੇ ਵੱਡੇ ਛੋਟੇ ਲੋਕ ਇਸ ਕਾਇਰਾਨਾ ਹਮਲੇ ਦੀ ਸਖਤ ਨਿਖੇਧੀ ਕਰ ਰਹੇ ਨੇ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਕੁਝ ਖਾਸ ਖਬਰਾਂ ਜੋ ਐਂਟਰਟੇਨਮੈਂਟ ਦੇ ਵਿੱਚ ਅੱਜ ਸੁਰਖੀਆਂ ਦੇ ਵਿੱਚ ਰਹੀਆਂ। ਅੱਜ ਐਂਟਰਟੇਨਮੈਂਟ ਦੀ ਦੁਨੀਆ ਗਮਗੀਨ ਹੈ, ਜਿਸ ਨੂੰ ਲੈ ਕੇ ਅਸੀਂ ਤੁਹਾਨੂੰ ਖਬਰਾਂ ਦੱਸੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਪ੍ਰੋਗਰਾਮ ਗਲੈਮਰ ਗੌਸਿਪ ਸਿਰਫ ਦ ਟੀਵੀ ਐਨਆਰਆਈ ਤੇ।